ਵਾਲਮੀਕੀ ਸਮਾਜ ਦੇ ਵੱਲੋਂ ਅੱਜ ਸ਼੍ਰੀ ਵਾਲਮੀਕੀ ਤੀਰਥ ਦੇ ਨਿਰਾਦਰ ਨੂੰ ਲੈ ਕੇ ਭੰਡਾਰੀ ਪੁਲ ਜਾਮ ਕੀਤਾ ਗਿਆ ਹੈ, ਜਿਸ ਦਾ ਅਸਰ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਕਿੰਨੇ ਕਿਲੋਮੀਟਰ ਲੰਬਾ ਜਾਮ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੱਗਾ ਗਿਆ ਹੈ, ਜਿਸ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦੇ ਵਿਊਜ਼ ਲਏ ਗਏ ਨੇ, ਜਿੱਥੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਲਗਾਤਾਰ ਤਿੰਨ ਤਿੰਨ ਘੰਟੇ ਤੋਂ ਉਹ ਜਾਮ ਦੇ ਵਿੱਚ ਫਸੇ ਨੇ, ਜਿਸ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ। ਤਾਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੰਮ੍ਰਿਤਸਰ ਸ਼ਹਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿਸ ਕਦਰ ਅੱਜ ਭੰਡਾਰੀ ਪੁਲ ਜਾਮ ਕੀਤਾ ਗਿਆ ਹੈ। ਤੇ ਉੱਥੇ ਹੀ ਦੂਜੇ ਪਾਸੇ ਦੇਖਿਆ ਜਾਵੇ, ਇੱਕ ਪਾਸੇ ਭੰਡਾਰੀ ਪੁਲ ਦੀਆਂ ਤਸਵੀਰਾਂ, ਜਿੱਥੇ ਹਰ ਪਾਸੇ ਸੁਨਸਾਨ ਨਜ਼ਰ ਆ ਰਿਹਾ ਹੈ, ਕੋਈ ਵੀ ਆਵਾਜਾਈ ਜਿਹੜੀ ਹੈ ਉੱਥੇ ਨਹੀਂ ਨਜ਼ਰ ਆ ਰਹੀ, ਠੱਪ ਨਜ਼ਰ ਆ ਰਹੀ ਹੈ। ਲੇਕਿਨ ਅੰਮ੍ਰਿਤਸਰ ਦੇ ਹੋਰ ਚੌਂਕ ਦੀ ਗੱਲ ਕੀਤੀ ਜਾਵੇ, ਹੋਰ ਜਿਹੜੇ ਪੁਲ ਨੇ ਉੱਥੋਂ ਦੀ ਗੱਲ ਕੀਤੀ ਜਾਵੇ ਤਾਂ ਭਾਰੀ ਅਤੇ ਲੰਬਾ ਜਾਮ ਦੇਖਣ ਨੂੰ ਮਿਲਿਆ। ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੰਬੀ ਕਤਾਰਾਂ ਦੇ ਵਿੱਚ ਗੱਡੀਆਂ, ਚਾਹੇ ਉਹ ਦੋ ਪਹੀਆ ਵਾਹਨ ਨੇ, ਚਾਰ ਪਹੀਆ ਵਾਹਨ ਨੇ, ਹਰ ਕੋਈ ਇਸ ਜਾਮ ਦੇ ਵਿੱਚ ਫਸਿਆ ਹੋਇਆ ਹੈ। ਤਾਂ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਇਸ ਜਾਮ ਦੇ ਕਾਰਨ, ਇਸ ਜੋ ਬੰਦ ਦੀ ਕਾਲ ਦਾ ਸੱਦਾ ਦਿੱਤਾ ਗਿਆ ਹੈ, ਇਸ ਦੇ ਨਾਲ ਜਿਹੜਾ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਸਕੂਲੋਂ ਲੈਣ ਜਾ ਜਾ ਰਹੇ ਸੀ, ਲੇਕਿਨ ਰਸਤੇ ਦੇ ਵਿੱਚ ਤਿੰਨ ਤਿੰਨ ਘੰਟੇ ਦੇ ਜਾਮ ਹੋਣ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ। ਦੂਜੇ ਪਾਸੇ ਸਭ ਤੋਂ ਵੱਡੀ ਗੱਲ, ਅੰਮ੍ਰਿਤਸਰ ਦਾ ਧਾਰਮਿਕ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲਾ ਰਸਤਾ ਪੂਰੀ ਤਰ੍ਹਾਂ ਬੰਦ ਹੋ ਚੁੱਕਿਆ ਹੈ, ਕਿਉਂਕਿ ਬੱਸ ਸਟੈਂਡ ਤੋਂ ਹੀ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੇ ਨੇ। ਲੇਕਿਨ ਜੇਕਰ ਬੱਸ ਸਟੈਂਡ ਦਾ ਦ੍ਰਿਸ਼ ਵੀ ਦੇਖਿਆ ਜਾਵੇ ਤਾਂ ਉੱਥੋਂ ਦੇ ਆਸ-ਪਾਸ ਦੇ ਜਿਹੜੇ ਦ੍ਰਿਸ਼ ਨੇ ਉਹ ਇਸੇ ਤਰ੍ਹਾਂ ਹੀ ਨਜ਼ਰ ਆ ਰਹੇ ਨੇ। ਹਰ ਪਾਸੇ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਲੰਬਾ ਜਾਮ ਦੇਖਣ ਨੂੰ ਮਿਲਿਆ ਹੈ। ਲੋਕ ਕਾਫੀ ਦੇਰ ਤੋਂ ਇਸ ਜਾਮ ਦੇ ਵਿੱਚ ਫਸੇ ਹੋਏ ਨੇ। ਆਪਣੇ ਮੋਟਰਸਾਈਕਲਾਂ ਤੇ, ਗੱਡੀਆਂ, ਕਾਰਾਂ, ਬੱਸਾਂ, ਹਰ ਕੋਈ ਇਸ ਜਾਮ 'ਚ ਸਫ਼ਰ ਕਰ ਰਿਹਾ ਹੈ। ਤਾਂ ਹਾਲਾਤ ਜਿਹੜੇ ਨੇ ਅੰਮ੍ਰਿਤਸਰ ਦੇ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਇੱਕ ਪਾਸੇ ਭੰਡਾਰੀ ਪੁਲ ਜਾਮ ਹੈ, ਭੰਡਾਰੀ ਪੁਲ ਜਿਹੜਾ ਹੈ, ਐਲੀਵੇਟਿਡ ਰੋਡ ਜਿਹੜਾ ਹੈ ਉਹ ਪੂਰੀ ਤਰ੍ਹਾਂ ਬੰਦ ਪਿਆ ਨਜ਼ਰ ਆ ਰਿਹਾ, ਚੱਕਾ ਪੂਰੀ ਤਰ੍ਹਾਂ ਜਾਮ ਹੈ। ਵਾਲਮੀਕੀ ਸਮਾਜ ਦੇ ਵੱਲੋਂ ਸ਼੍ਰੀ ਵਾਲਮੀਕੀ ਤੀਰਥ ਦੇ ਨਿਰਾਦਰ ਨੂੰ ਲੈ ਕੇ ਜੋ ਅੱਜ ਚੱਕਾ ਜਾਮ ਬੰਦ ਦੀ ਕਾਲ ਦਾ ਸੱਦਾ ਦਿੱਤਾ ਗਿਆ ਹੈ, ਉਸ ਦਾ ਅਸਰ ਜੋ ਹੈ ਪੂਰੇ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲਿਆ। ਅਗਰ ਗੱਲ ਕਰੀਏ ਅੰਮ੍ਰਿਤਸਰ ਦੇ ਇਲਾਕਿਆਂ ਦੀ ਤਾਂ ਅਗਰ ਮਜੀਠਾ ਰੋਡ ਤੋਂ ਤੁਸੀਂ ਫੋਰੈਸਟ ਚੌਂਕ ਤੱਕ ਵੀ ਜਾਣਾ ਹੈ ਤਾਂ ਜੋ ਕਿ ਅਗਰ ਦੇਖਿਆ ਜਾਵੇ ਤਾਂ ਪੰਜ ਮਿੰਟ ਦਾ ਰਸਤਾ ਹੋਵੇਗਾ, ਲੇਕਿਨ ਪਿਛਲੇ ਤਿੰਨ ਤਿੰਨ ਚਾਰ ਚਾਰ ਘੰਟੇ ਤੋਂ ਲੋਕ ਇਸ ਥੋੜੇ ਜਿਹੇ ਜਿਹੜੇ ਸਫ਼ਰ ਨੂੰ ਤੈਅ ਕਰਨ ਲਈ ਜਾਮ ਦੇ ਵਿੱਚ ਫਸੇ ਨੇ। ਜੋ ਪੰਜ ਮਿੰਟ ਦਾ ਰਸਤਾ ਹੈ ਉੱਥੇ ਤਿੰਨ ਤਿੰਨ ਘੰਟੇ ਲੋਕ ਫਸੇ ਹੋਏ ਨੇ। ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿੰਨਾ ਲੰਬਾ ਜਾਮ ਹੈ। ਹਰ ਪਾਸਿਓਂ ਰਸਤੇ ਜਿਹੜੇ ਨੇ ਬਲੌਕ ਹੋ ਚੁੱਕੇ ਨੇ, ਕਿਉਂਕਿ ਭੰਡਾਰੀ ਪੁਲ ਹੀ ਬੰਦ ਹੈ ਤਾਂ ਜੋ ਸਾਰੇ ਰਸਤਿਆਂ ਨੂੰ ਜੋੜਦਾ ਹੈ ਉਸ ਪੁਲ ਦੇ ਬੰਦ ਹੋਣ ਕਾਰਨ ਸਾਰੇ ਰਸਤੇ ਜਿਹੜੇ ਬੰਦ ਹੋ ਚੁੱਕੇ ਨੇ। ਤਾਂ ਲੋਕਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ, ਜਿਸ ਕਾਰਨ ਲੋਕਾਂ ਨੇ ਪ੍ਰਸ਼ਾਸਨ ਦੀ ਜਿਹੜੀ ਨਾਕਾਮੀ ਹੈ ਉਹ ਦੱਸੀ ਹੈ। ਸਰਕਾਰ ਨੂੰ ਜਿਹੜਾ ਹੈ ਲੋਕ ਮੰਦਾ ਚੰਗਾ ਬੋਲ ਰਹੇ ਨੇ, ਕਹਿ ਰਹੇ ਨੇ ਕਿ ਸਰਕਾਰ ਕੀ ਕਰ ਰਹੀ ਹੈ। ਅੰਮ੍ਰਿਤਸਰ ਸ਼ਹਿਰ ਜਿੱਥੇ ਸ਼ਰਧਾਲੂ ਆਉਂਦੇ ਨੇ, ਲੋਕਾਂ ਨੇ ਆਪਣੇ ਕੰਮ ਕਰਵਾਉਣੇ ਨੇ, ਕਿਉਂਕਿ ਦੇਖਿਆ ਜਾਵੇ ਤਾਂ ਸਕੂਲ ਨੂੰ ਛੁੱਟੀ, ਬੱਚਿਆਂ ਦੇ ਸਕੂਲ ਦੀ ਛੁੱਟੀ ਦਾ ਟਾਈਮ ਹੈ। ਜਿਹੜੇ ਪੇਰੈਂਟਸ ਨੇ ਉਹ ਆਪਣੇ ਬੱਚਿਆਂ ਨੂੰ ਸਕੂਲ ਲੈਣ ਲਈ ਜਾਂਦੇ ਨੇ, ਛੋਟੇ ਬੱਚੇ ਨੇ ਚਾਹੇ ਵੱਡੇ ਬੱਚੇ ਨੇ, ਤਾਂ ਬੱਚੇ ਵੀ ਇਸ ਜਾਮ ਦੇ ਵਿੱਚ ਫਸੇ ਹੋਏ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਇਲਾਜ ਲਈ ਐਂਬੂਲੈਂਸ ਜੋ ਹੁੰਦੀ ਹੈ, ਐਂਬੂਲੈਂਸ ਜੋ ਕਿ ਸਾਨੂੰ ਜਲਦੀ ਪਹੁੰਚਾਉਂਦੀ ਹੈ ਇਲਾਜ ਲਈ ਹਸਪਤਾਲਾਂ ਦੇ ਵਿੱਚ, ਉਹ ਵੀ ਇਸ ਜਾਮ ਦੇ ਵਿੱਚ ਫਸੀ ਹੋਈ ਨਜ਼ਰ ਆ ਰਹੀ ਹੈ। ਹੋਰ ਵੀ ਲੋਕ ਬਹੁਤ ਸਾਰੇ ਕੰਮ ਕਰਨੇ ਹੁੰਦੇ ਨੇ, ਲੋਕਾਂ ਨੇ ਆਪਣਾ ਸਮਾਨ ਖਰੀਦਣਾ ਹੁੰਦਾ ਹੈ, ਤਾਂ ਇਸ ਤਰ੍ਹਾਂ ਦੀਆਂ ਕਈ ਦਿੱਕਤਾਂ ਜੋ ਨੇ, ਜੇਕਰ ਕਿਸੇ ਨੂੰ ਕੋਈ ਐਮਰਜੈਂਸੀ ਪੈ ਗਈ ਹੈ, ਕੋਈ ਜ਼ਿਆਦਾ ਬਿਮਾਰ ਹੋ ਗਿਆ, ਤਾਂ ਉਹਨਾਂ ਨੇ ਇਲਾਜ ਲਈ ਹਸਪੀਟਲ ਦਾ ਰੁਖ ਕਰਨਾ ਹੈ, ਤਾਂ ਲੋਕਾਂ ਨੂੰ ਰਸਤੇ ਦੇ ਵਿੱਚ ਹੀ ਜਾਮ ਮਿਲ ਰਿਹਾ, ਜਿਸ ਕਾਰਨ ਤਿੰਨ ਤਿੰਨ ਚਾਰ ਚਾਰ ਘੰਟੇ ਪਿਛਲੇ ਲਗਾਤਾਰ ਜਾਮ ਦੇ ਵਿੱਚ ਫਸੇ ਲੋਕ ਆਪਣੇ ਹਾਲਾਤ ਜਿਹੜੇ ਨੇ ਉਹ ਦੱਸ ਰਹੇ ਨੇ। ਤਾਂ ਕੀ ਕਹਿਣਾ ਹੈ ਇਸ ਹਾਲਾਤਾਂ ਦੇ ਵਿੱਚ ਲੋਕਾਂ ਦਾ ਭੰਡਾਰੀ ਪੁਲ ਜਾਮ ਨੂੰ ਲੈ ਕੇ, ਉਹ ਵੀ ਸੁਣ ਲੈਂਦੇ ਹਾਂ।
ਇਹ ਜਿਹੜੀ ਸਾਡੀ ਸਰਕਾਰਾਂ ਵੇਖੋ ਸਾਰਿਆਂ ਦੀ ਚੱਲਦੀਆਂ, ਪਰ ਆਹ ਮਾੜੀ ਪਹਿਲੀ ਸਰਕਾਰ ਵੇਖੀ ਇਹੋ ਜਿਹੀ ਕਿ ਜਿਹੜੀ ਕਿ ਵੇਖੋ ਇੱਕ ਧਰਨਾ ਲੱਗਾ ਹੋਇਆ, ਤਿੰਨ ਘੰਟੇ ਆਪਾਂ ਕਾਰ 'ਚ ਘੁੰਮਦੇ ਪਏ ਆ, ਕਦੀ ਆਪਾਂ ਆਉਂਦੀ ਜਾਈਦਾ, ਕਦੀ ਇੱਧਰ ਨੂੰ ਜਾਈਦਾ, ਸਾਰੇ ਬੰਨੇ ਜਾਮ ਲੱਗਾ ਹੋਇਆ। ਔਰ ਇੰਨਾ ਕੁ ਪਰੇਸ਼ਾਨ ਹੈ ਲੋਕੀ, ਇੰਨੇ ਕੁ ਪਰੇਸ਼ਾਨ ਹੈ। ਪਿੱਛੇ ਇੱਕ ਐਂਬੂਲੈਂਸ ਵਾਲਾ ਹੈਗਾ ਸੀਗਾ, ਉਹਦੇ ਵਿੱਚ ਇੱਕ ਪੇਸ਼ੈਂਟ ਹੈਗਾ ਸੀਗਾ ਔਰ ਉਹਨੇ ਬਹੁਤ ਲੋਕਾਂ ਨੂੰ ਇੱਧਰ।
ਨਹੀਂ, ਤੁਹਾਨੂੰ ਕਿੰਨੀ ਮੁਸ਼ਕਲ ਆ ਰਹੀ ਹੈ?
ਸਾਨੂੰ ਵੇਖੋ ਜੀ ਬਹੁਤ ਮੁਸ਼ਕਲ ਆ, ਤਿੰਨ ਘੰਟੇ ਹੋ ਗਏ ਕਾਰ ਵਿੱਚ ਘੁੰਮਦੇ ਆ ਤੇ ਆਪਾਂ ਮੁੰਡੇ ਦਾ ਕਾਰਡ ਤੇ ਆਪਾਂ ਵਿਆਹ ਵਿਆਹ ਦਾ ਕਾਰਡ ਵੰਡਣ ਲਈ ਜਾ ਰਹੇ ਆ ਤੇ ਲੋਕੀ ਸਾਨੂੰ ਆਪਾਂ ਨੂੰ- ਉਹਨਾਂ ਨੂੰ ਰਿਸ਼ਤੇਦਾਰਾਂ ਨੂੰ ਕਹਿ ਰਹੇ ਆ, ਟਾਈਮ ਦਿੱਤੇ ਹੋਏ ਆ ਤੇ ਉਹ ਸਾਡੀ ਉਡੀਕ ਕਰ ਰਹੇ ਆ ਕਿ ਇਸ ਕਰਕੇ ਇਹਨਾਂ ਵੀ ਧਰਨੇ ਲੱਗਣ, ਆਪਾਂ ਇਹ ਨੀ ਕਹਿੰਦੇ ਨਹੀਂ ਲਾਣਾ ਇਹਨਾਂ ਨੇ, ਪਰ ਧਰਨੇ ਸਾਈਡ ਦੇ ਉੱਤੇ ਲੱਗਣ, ਆਪਾਂ ਇੰਨਾ ਕਹਿਣਾ ਚਾਹੁੰਦੇ ਆ।
ਅੱਜ ਤਾਂ ਭੀੜ ਹੀ ਭੀੜ ਆ, ਭਾਵੇਂ ਤੇਲ ਫੂਕੀ ਜਾਂਦੇ ਆ, ਕਮਾਈ ਹੈ ਕੋਈ ਨਹੀਂ ਆ, ਬੇਰੁਜ਼ਗਾਰੀ ਹੋ ਗਈ ਆ।
ਕਿੰਨੀ ਕੁ ਦਿੱਕਤ ਹੈ?
ਦਿੱਕਤ ਇੱਥੇ ਆ ਕਿਦੋਂ ਆ?
ਕਿੰਨੇ ਸਮੇਂ ਤੋਂ ਜਾਮ ਦੇ ਵਿੱਚ ਫਸੇ ਹੋ?
ਇਹਦੇ ਨਾਲ ਇਹਦੇ ਨਾਲ ਤਾਂ ਮੌਤ ਹੋ ਜਾਣੀ ਚੰਗੀ ਆ।
ਕਿੰਨੇ ਸਮੇਂ ਤੋਂ ਜਾਮ
ਕੋਈ ਗੋਲੀ ਮਾਰ ਕੇ ਮਾਰ ਦੋਵੇ ਚੰਗਾ।
ਕਿੰਨੇ ਸਮੇਂ ਤੋਂ ਜਾਮ 'ਚ ਫਸੇ ਹੋ?
ਇਹ ਦੋ ਮਹੀਨੇ ਹੋ ਗਏ ਉਹ ਕੰਮ ਪੰਗਾ।
ਹਾਂਜੀ ਭਾਜੀ, ਕੀ ਕਹਿਣਾ ਸਾਰੀ, ਕੀ ਕਹੋਗੇ?
ਇਹਦੇ ਬਾਰੇ ਤੇ ਕੋਈ ਪਤਾ ਨਹੀਂ।
ਨਹੀਂ, ਜਿਹੜੀ ਅਹ, ਲੰਬੇ ਜਾਮ ਲੱਗਿਆ ਦੇ ਬਾਰੇ ਕੀ ਕਹਿਣਾ ਚਾਹੋਗੇ? ਤੇ ਭੰਡਾਰੀ ਪੁਲ ਬੰਦ ਆ ਅੱਜ।
ਹਾਂਜੀ, ਤੇ ਮੁਸ਼ਕਲ ਹੀ ਆ ਰਹੀ ਹੈ ਕਿ ਪਬਲਿਕ ਨੂੰ।
ਹਾਂਜੀ।
ਤੇ ਦਿੱਕਤ ਆ ਰਹੀ ਤੁਹਾਡੇ ਸਾਹਮਣੇ ਆ, ਇੱਕ ਘੰਟੇ ਤੋਂ ਅਸੀਂ ਫਸੇ ਹੋਏ ਜਾਮ ਦੇ ਵਿੱਚ।
ਹੂੰ।
ਬਾਕੀ ਕੀ ਕਰ ਸਕਦੇ ਹੁਣ?
ਹਾਂਜੀ।
घंटा हो गया, बस स्टैंड से लेके यहाँ तक एक घंटा हो गया और प्रशासन नाकाम है यहाँ।
ਹੂੰ। ਹੂੰ।
कोई फायदा नहीं है, इतना इतना ट्रैफिक है यहाँ।
ਜਿਹੜਾ ਧਰਨਾ ਲੱਗਾ ਭੰਡਾਰੀ ਪੁਲ ਤੇ, ਕੀ ਕਹੋਗੇ?
क्या कहना है, बहुत बुरे हाल है जी, कुछ कह नहीं सकते। इस जाम ही जाम है सारे ਪਾਸੇ।